ਇੱਧਰ ਘੋੜੇ 'ਚ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੀ ਅੱਜ ਇੱਕ ਨਵੀਂ ਵੀਡੀਓ 'ਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਪਹੁੰਚੇ ਹਾਂ ਪਟਿਆਲੇ, ਜਿੱਥੇ ਲੱਗਿਆ ਹੋਇਆ ਕਾਰਨੀਵਲ ਮੇਲਾ। ਬਾਕੀ ਤੁਹਾਨੂੰ ਵੀ ਦਿਖਾਵਾਂਗੇ, ਜੁੜੇ ਰਹੋ ਵੀਡੀਓ ਦੇ ਐਂਡ ਤੱਕ। ਇੱਧਰ ਪਾਰਕਿੰਗ ਆ ਸਕੂਟਰਾਂ ਲਈ ਬਣੀ ਹੋਈ ਆ। ਇੱਧਰ ਸਾਹਮਣੇ ਗੱਡੀਆਂ ਲਈ ਪਾਰਕਿੰਗ ਆ। ਬਾਕੀ ਤੁਹਾਨੂੰ ਬਾਹਰ ਦਾ ਵਿਊ ਦਿਖਾਉਂਦੇ ਆਗੇ। ਇੱਧਰ ਆਪਣੇ ਟਿਕਟ ਮਿਲਦੀ ਆ, 40 ਰੁਪਏ ਟਿਕਟ ਆ। ਬਾਕੀ 3 ਸਾਲ ਤੋਂ ਉੱਪਰ ਦੇ ਬੱਚਿਆਂ ਦੀ ਟਿਕਟ ਲੱਗਦੀ ਹੈਗੀ। ਬਾਹਰਲੀ ਡੈਕੋਰੇਸ਼ਨ ਬੜੀ ਸੋਹਣੀ ਕੀਤੀ ਹੋਈ ਆ। ਇਹ ਐਂਟਰੀ ਗੇਟ ਆ ਗਿਆ, ਜਿਸ ਤੇ ਲਿਖਿਆ ਹੋਇਆ ਡੈਸਟੀਨੀ ਪਲਾਨਟ ਪਾਰਕ। ਆਪਾਂ ਨੇ ਵੀ ਲੈ ਲਈ ਇੱਕ ਟਿਕਟ, ਹੁਣ ਆਪਾਂ ਵੀ ਚੱਲੇ ਅੰਦਰ। ਲਓ ਜੀ। ਇਹ ਐਂਟਰੀ ਗੇਟ ਹੈਗਾ। ਇਹ ਮੇਲੇ ਦਾ ਅੰਦਰ ਦਾ ਵਿਊ ਆ ਸਾਰਾ। Merry Christmas. ਇਹ ਲੱਗਿਆ ਹੋਇਆ ਆਪਣਾ ਫੋਟੋਆਂ ਕਰਾਉਣ ਲਈ। ਆਪਾਂ ਪਹਿਲਾਂ ਦਿਖਾਉਂਦੇ ਆ, ਇੱਧਰ ਲੱਗੇ ਹੋਏ ਬੇਲਪੁਰੀ ਵਾਲੇ।
ਇੱਧਰ ਸ਼ੱਕਰਕੰਦੀ ਵਾਲੇ ਆ ਬਾਈ ਹੁਣੀ ਆ ਗਏ। ਇੱਧਰ ਅਮਰੀਕਨ ਸਵੀਟ ਕੋਰਨ, ਇਹ ਪੌਪਕੌਰਨ। ਇੱਧਰ ਸਾਰੀ ਸਟਾਲ ਲੱਗੇ ਹੋਏ ਨੇ ਬੱਚੇ ਦੇ ਖਿਡੌਣੇ। ਸਾਰੇ ਬੱਚਿਆਂ ਨੇ ਇੱਧਰ ਵੀ। ਇਹ ਮਸਾਜ ਵਾਲੇ ਆ ਗਏ, ਸਾਰਾ ਸਮਾਨ ਮਿਲਦਾ ਇੱਥੇ ਮਸਾਜ ਦਾ। ਮਿਲਕ ਔਰ ਮਿਕਸ, ਆਮ ਪਾਪੜੀ। ਇੱਧਰ ਕੱਪੜੇ ਵਾਲੇ ਆ ਗਏ, ਕੱਪੜੇ ਲੱਗੇ ਹੋਏ ਨੇ। ਸੇਲ 30 ਰੁਪਏ। ਇੱਧਰ ਗਰਮ ਕੋਟੀਆਂ, ਸਵੈਟਰ ਆ ਗਏ ਸਾਰੇ, ਲੇਡੀਜ਼, ਜੈਂਟਸ, ਬੱਚਿਆਂ ਵਾਲੇ। ਇੱਧਰ ਆ ਗਏ ਸਾਰੇ ਭਾਂਡੇ, ਰਸੋਈ ਦਾ ਸਮਾਨ ਆ ਗਿਆ ਸਾਰਾ। ਇੱਧਰ ਵੀ ਬੱਚਿਆਂ ਦੇ ਖਿਡੌਣੇ ਆ ਗਏ। ਵਧੀਆ ਡੀਜੇ ਦਾ ਪ੍ਰਬੰਧ ਕੀਤਾ ਗਿਆ ਹੈ ਇੱਥੇ। ਕਹਿੰਦੇ ਸੈਲੀਬ੍ਰਿਟੀ ਆ ਰਹੇ ਨੇਗੇ ਇੱਥੇ ਹੈਪੀ ਕ੍ਰਿਸਮਸ ਤੇ ਤੇ ਆਪਣੇ ਹੈਪੀ ਨਿਊ ਇਅਰ ਤੇ ਪੂਰਾ ਸੈਲੀਬ੍ਰੇਟ ਕੀਤਾ ਜਾਊਗਾ। ਵਧੀਆ ਕਹਿੰਦੇ ਆਤਿਸ਼ਬਾਜ਼ੀਆਂ ਚੱਲਣਗੀਆਂ ਇੱਥੇ। ਇਹ ਆ ਗਿਆ ਭੂਤ ਬੰਗਲਾ। ਇਹ ਆ ਗਏ ਸਲਾਈਡ ਝੂਟੇ ਬੱਚਿਆਂ ਲਈ, ਛੋਟੇ ਬੱਚਿਆਂ ਦੀ। ਇਹ ਆ ਗਿਆ ਉੱਪਰ ਤੱਕ ਘੁੰਮਦਾ ਇਹ ਝੂਟਾ, ਬੰਦ ਕਰ ਰੱਖੇ ਨੇ ਅਜੇ, ਰਸ਼ ਨਹੀਂ ਹੈਗਾ। ਕੁਛ ਕੁ ਝੂਟੇ ਚੱਲੀ ਜਾਂਦੇ ਆ ਅਜੇ। ਬਹੁਤ ਕਾਫੀ ਤਰ੍ਹਾਂ ਦੇ ਝੂਟੇ ਨੇ। ਇੱਧਰ ਟ੍ਰੇਨ ਝੂਟਾ ਆ ਗਿਆ।
ਚੰਡੋਲ ਝੂਟਾ ਬੜਾ ਵੱਡਾ ਇਹਨਾਂ ਦਾ। ਇਹ ਆ ਗਿਆ ਚੰਡੋਲ ਝੂਟਾ। ਛਿੱਪ ਵਾਲਾ ਆ ਗਿਆ। ਇੱਧਰ ਆ ਗਏ ਝੂਟੇ ਬੱਚਿਆਂ ਵਾਲੇ। ਇੱਕ ਆਹ ਸਭ ਤੋਂ ਖਤਰਨਾਕ ਹੈ, ਉੱਪਰ ਨੂੰ ਜਾਂਦਾ ਝੂਟਾ ਇਹ ਘੁੰਮ ਕੇ। ਬੜੇ ਖਤਰਨਾਕ ਝੂਟੇ ਲਗਾਏ ਹੋਏ ਨੇ। ਆਪਾਂ ਨੂੰ ਤਾਂ ਡਰ ਲੱਗਦਾ ਇਹ ਝੂਟਿਆਂ ਤੋਂ। ਇਹ ਵੀ ਆ ਗਿਆ ਟ੍ਰੇਨ ਝੂਟਾ ਛੋਟੇ ਬੱਚਿਆਂ ਲਈ, ਜਿਹੜੇ ਵੱਡੇ ਝੂਟਿਆਂ ਤੋਂ ਡਰਦੇ ਨੇ, ਡਰ ਜਾਂਦੇ ਆ, ਛੋਟੇ ਬੱਚਿਆਂ ਲਈ ਲਾਇਆ ਹੋਇਆ ਇਹ। ਇਦਾਂ ਬੋਲਦਾ ਹੈਗਾ ਬਈ, ਕਹਿੰਦਾ 100 ਰੁਪਏ ਦੀ ਟਿਕਟ ਆ ਤੇ ਜਿਹੜਾ ਬਿਨਾਂ ਟੱਚ ਤੋਂ ਪੂਰਾ ਕ੍ਰਾਸ ਕਰ ਜਾਂਦਾ ਹੈਗਾ ਤਾਂ ਉਹਨੂੰ 300 ਰੁਪਏ ਇਨਾਮ ਦਿੱਤਾ ਜਾਊਗਾ। ਇੱਕ ਇੱਧਰ ਵੀ ਲਾਏ ਹੋਏ ਬਾਈ ਉਹਨਾਂ ਨੇ। 90 ਸਕਿੰਟ ਲਟਕ ਕੇ ਦਿਖਾਓ।
ਦੇਖ ਲਓ ਪੂਰੀ ਹੁਣ ਬਾਈ ਨੇ ਚੈਲੰਜ ਕਰਕੇ ਦਿਖਾਇਆ।
ਲਓ ਆ ਬਾਈ ਕਹਿੰਦਾ ਮੈਂ ਚੈਲੰਜ ਕਰਕੇ ਆਪ ਹੀ ਕਰਿਆ ਚੈਲੰਜ, ਆਪ ਹੀ ਐਕਸੈਪਟ ਕਰ ਲਿਆ। ਲਓ ਜੀ, ਬਾਈ ਨੇ ਟੱਚ ਨਹੀਂ ਹੋਣ ਦਿੱਤਾ। ਆ ਇੱਧਰ ਵੀ ਲਾਇਆ ਹੋਇਆ, 90 ਸਕਿੰਟ ਲਟਕੋ, 100 ਰੁਪਏ ਟਿਕਟ ਆ ਤੇ 500 ਰੁਪਏ ਇਨਾਮ। ਮੇਲੇ 'ਚ ਇਦਾਂ ਦੀ ਵੀ ਹਨਾ ਗੇਮਾਂ ਲਾਈਆਂ ਹੋਈਆਂ ਨੇ ਐਂਟਰਟੇਨਮੈਂਟ ਲਈ, ਵੱਡਿਆਂ ਲਈ ਵੀ, ਛੋਟੇ ਬੱਚਿਆਂ ਲਈ ਵੀ ਲੱਗੇ ਹੋਏ ਨੇ, ਹਰ ਤਰ੍ਹਾਂ ਦੇ ਝੂਲੇ ਲੱਗੇ ਹੋਏ ਆ ਇੱਥੇ। ਇੱਧਰ ਲੱਗੇ ਹੋਏ ਨੇ ਪੋਟੈਟੋ ਟਵਿਸਟ। ਇੱਧਰ ਸਵੀਟ ਕੋਰਨ ਆ ਗਏ। ਇੱਧਰ ਬੱਚਿਆਂ ਲਈ ਆ ਗਏ ਜੰਪਿੰਗ ਝੂਟੇ। ਹਰੇਕ ਝੂਲਿਆਂ ਦੀ ਅਲੱਗ-ਅਲੱਗ ਟਿਕਟ ਹੈਗੀ। ਇੱਧਰ ਘੋੜੇ ਝੂਟੇ ਲੱਗੇ ਨੇ, ਘੋੜੇ ਵਾਲੇ।
ਜਲਦੀ ਜਲਦੀ ਆਓ, ਇਸ ਮੇਲੇ ਤੇ ਪਹੁੰਚੋ ਤੇ ਇਸ ਮੇਲੇ ਦਾ ਪੂਰਾ ਆਨੰਦ ਉਠਾਓ। ਇਹ ਮੇਲਾ 1 ਜਨਵਰੀ ਤੱਕ ਚੱਲਣਾਗਾ। ਪਹੁੰਚੇ ਹੋਏ ਨੇ ਆਦੀਵਾਸੀ ਹੱਕੀ ਪਿੱਕੀ ਹਰਬਲ ਵਾਲੇ ਹੇਅਰ ਆਇਲ। ਇਹ ਬਾਈ ਹੁਣੀ ਹਰੇਕ ਮੇਲੇ ਤੇ ਹੁੰਦੇ ਨੇ ਇਹਨਾਂ ਦੇ। ਆਪਾਂ ਨੇ ਪਿਛਲੇ ਮੇਲੇ ਤੇ ਵੀ ਦਿਖਾਇਆ ਸੀਗਾ, ਬਾਕੀ ਪੁੱਛਿਆ ਨਹੀਂ ਸੀਗਾ। ਇੱਕ ਦੋ ਆਈਟਮਾਂ ਹੋਰ ਹੁੰਦੀਆਂ ਵੀਰੇ ਉਹਨਾਂ ਕੋਲੇ, ਇਹਨਾਂ ਬਾਰੇ ਪੁੱਛਦੇ ਹਾਂ। ਬਾਈ, ये क्या है?
ये सर्दी, खांसी, सर दर्द के लिए है।
ਓਕੇ।
तो लगाना पड़ता
ਠੀਕ ਹੈ। ਇੱਕ ਜੇ ਪਿੰਕ, ਇਹ ਜੇ?
है। ये कमर दर्द, कमर दर्द, जोड़ों का दर्द।
ठीक है। अच्छा।
मसाज करना पड़ता है 5 मिनट।
मालिश करनी पड़ती है। ठीक है, ठीक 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 है।
ये होती है बालों के लिए तेल।
ਓਕੇ।
बालों के लिए 3 महीना कोर्स है, 3 दिन का भी रिजल्ट है इसका।
ठीक है।
3 दिन में कोई फर्क नहीं आया तो पैसा रिफंड आपको वापस मिल जाएगा।
ओके ओके, ठीक है। आपके आदमी हर मेले में होते हैं?
हाँ।
हाँ, मैंने देखा हुआ। ਓਕੇ ਭਰਾ, thank you. ਲਓ ਜੀ, ਇੱਧਰ ਬੋਟਾਂ ਨੇ ਬੱਚਿਆਂ ਲਈ, ਨਿੱਕੇ ਨਿੱਕੇ ਹੀ ਆ, ਬੱਚੇ ਇੰਜੋਏ ਕਰਦੇ ਨੇ। ਇੱਧਰ ਸਾਰਾ ਫੂਡ ਪੁਆਇੰਟ ਆ ਗਿਆ, ਪੰਜਾਬੀ ਪੀਜ਼ਾ। ਲੱਗਿਆ ਹੋਇਆ ਬਾਈ ਪੀਜ਼ਾ ਤਿਆਰ ਕਰਨ। और भाई, कैसे हो? लगे हुए पिज्जा तैयार करने हैं। ਇੱਧਰ ਆ ਗਏ ਫੇਮਸ ਚਾਟ ਵਾਲੇ। ਲੋ ਜੀ, ਇੱਧਰ ਆ ਗਈ ਤੰਦੂਰੀ ਚਾਹ। ਇੱਧਰ ਆ ਗਏ ਬਾਈ ਹੁਣੀ ਪਨੀਰ ਟਿੱਕੇ ਵਾਲੇ ਆ ਗਏ ਇੱਧਰ। ਇੱਧਰ ਮੱਕੀ ਦੀ ਰੋਟੀ, ਸਰੋਂ ਦਾ ਸਾਗ। ਲਓ ਜੀ, ਇੱਧਰੋਂ ਆ ਗਏ ਲੱਡੂ, ਮੱਠੀ। ਇਹ ਸਾਰਾ ਰਾਜਸਥਾਨੀ ਹੈਗਾ। ਇਹ ਆ ਗਏ ਸਾਰੇ ਘਰਾਂ 'ਚ ਡੈਕੋਰੇਸ਼ਨ ਲਈ, ਬੜੇ ਸੋਹਣੇ ਸੋਹਣੇ ਆ।
ਇੱਧਰ ਸਾਰੇ ਚੀਨੀ ਦੇ ਬਰਤਨ ਆ ਗਏ। ਇਹ ਸਾਰੇ ਡੈਕੋਰੇਸ਼ਨ ਕੀਤੀ ਗਈ ਆ ਫੋਟੋ ਖਿਚਾਉਣ ਲਈ। ਲਾਈਟਿੰਗ ਆ, ਰਾਤ ਨੂੰ ਲਾਈਟਿੰਗ ਬੜੀ ਸੋਹਣੀ ਲੱਗਦੀ ਹੈ ਇੱਥੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਗੀਤਾ ਮੈਮ ਦਾ ਵੱਲੋਂ। ਕਿੱਦਾਂ ਲੱਗਾ ਫਿਰ ਜਿਹੜਾ ਹੁਣੇ ਗਾਣਾ ਦੇਖਿਆ ਅੰਡਰ ਐਸਟੀਮੇਟ? ਜੇ ਪਸੰਦ ਆਇਆ।
ਇੱਧਰ ਮੈਟ ਆ ਗਏ, ਮੈਟ, ਗਲੀਚੇ। ਬੜੇ ਸੋਹਣੇ ਸੋਹਣੇ ਮੈਟ ਆ। ਇਹ ਗਲੀਚੇ ਆ ਗਏ ਵੱਡੇ। ਲੋ ਵੀ ਬੈਠਾ ਬਾਈ ਗਰਮ ਗੁਲਾਬ ਜਾਮਣ ਵਾਲਾ ਵੀ ਇੱਥੇ। ਇਹ ਮੇਲੇ ਦੀ ਖਾਸੀਅਤ ਇਹ ਆ, ਇੱਥੇ ਕ੍ਰਿਸਮਸ ਤੇ ਸੈਲੀਬ੍ਰਿਟੀ ਵੀ ਪਹੁੰਚ ਰਹੀਆਂ ਨੇ। ਇਹ ਮੇਲਾ 15 ਜਨਵਰੀ ਤੱਕ ਚੱਲੂਗਾ ਤੇ ਇੱਥੇ ਨਵੇਂ ਸਾਲ ਤੇ ਆਤਿਸ਼ਬਾਜ਼ੀ ਵੀ ਕੀਤੀ ਜਾਣੀ ਆ। ਵਧੀਆ ਨਜ਼ਾਰੇ, ਬਹੁਤ ਵਿਊ ਵਧੀਆ ਸੋਹਣਾ ਹੋਣਾ ਉੱਦਣ ਦਾ। ਹਾਂਜੀ, ਸਾਡਾ ਮਕਸਦ ਇਹੀ ਹੁੰਦਾ ਕਿ ਹਰ ਇੱਕ ਤੱਕ ਸਾਡੀ ਵੀਡੀਓ ਪਹੁੰਚੇ ਤਾਂ ਜੋ ਪੂਰਾ ਆਨੰਦ ਉਠਾਇਆ ਜਾਵੇ ਇਸ ਮੇਲੇ ਦਾ।
ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਧੰਨਵਾਦ।
ਲਓ ਜੀ, ਐਗਜ਼ਿਟ ਗੇਟ ਤੇ ਬੈਠੇ ਨੇ ਬਾਈ ਹੁਣੀ ਪਾਨ ਵਾਲੇ, ਮਿੱਠਾ ਪਾਨ।